ਜੋ ਪਿੱਛੇ ਹੜ੍ਹ ਆਏ ਸੀ, ਇਹਦੇ ਨਾਲ ਇਹਦੀ ਆ ਤਕਰੀਬਨ ਚਾਰ ਏਕੜ ਜ਼ਮੀਨ ਹੈ, ਜਿਹਦੇ 'ਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਚੜ੍ਹੀ ਹੋਈ ਆ।
ਹਾਂਜੀ।
ਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਗੁਹਾਰ ਲਾਈ ਆ। ਇਹ ਰਵਾਇਤੀ ਪਾਰਟੀਆਂ ਜਿਹੜੀਆਂ ਬਾਰਾਂ ਹਜ਼ਾਰ ਰੁਪਈਆ ਮੁਆਵਜ਼ਾ ਦਿੰਦੀਆਂ ਪ੍ਰਤੀ ਏਕੜ ਦਾ, ਤੇ ਹੁਣ ਅਠਾਹਠ ਸੌ ਰੁਪਈਆ ਮੁਆਵਜ਼ਾ, ਉਹਦੇ ਲਈ ਵੀ ਸ- ਪੂਰਾ ਸੰਘਰਸ਼ ਕਰਨਾ ਪਿਆ, ਯਾਨੀ ਕਿ ਅਠਾਹਠ ਸੌ ਹੀ ਗੇੜਾ ਮਾਰ ਲਿਆ, ਪਰ ਇਹਦੀ ਵਿਚਾਰੇ ਦੀ ਕੋਈ ਸੁਣਵਾਈ ਨਹੀਂ ਹੋਈ।
ਹੂੰ। ਕਿ
ਤੇ ਮੈਂ ਪ੍ਰਸ਼ਾਸਨ ਨੂੰ ਤੇ ਮੰਤਰੀ ਲਾਲਜੀਤ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਗਰੀਬ ਲੋਕਾਂ ਦੀ ਬਾਂਹ ਫੜੀ ਜਾਵੇ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਇੱਦਾਂ ਦਿਹਾੜੀ ਦਾ ਸਪਰੇਅ ਦਾ ਕੰਮ ਚਲਾ ਕੇ ਬਹੁਤ ਔਖਾ ਸੀ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਤਿੰਨ ਬੱਚੇ ਆ।
ਜਿਹੜੇ ਛੋਟੇ ਛੋਟੇ ਬੱਚੇ ਆ ਤੁਹਾਡੇ ਹੀ ਆ?
ਹਾਂਜੀ, ਅਸੀਂ ਆਨੇ ਵੀ ਜਿੰਨੇ ਜੋਗਾ ਭੈਣ ਭਰਾ ਮੌਕਾ ਵੇਖ ਕੇ ਇੱਥੇ ਆ ਕੇ ਹਾਲਾਤ ਵੇਖ ਕੇ ਬਹੁਤ ਜ਼ਿਆਦਾ ਮਾੜੇ ਆ ਤੇ ਕੋਈ ਮਦਦ ਜਿੰਨੇ ਜੋਗਾ ਕੋਈ ਭੈਣ ਭਰਾ ਕਰੇ।
ਕਰੋ। ਕਿਸੇ ਐਨ ਆਰ ਆਈ ਵੀਰ ਨੇ ਮਦਦ ਨਹੀਂ ਕੀਤੀ ਤੁਹਾਡੀ ਕੋਈ?
ਨਹੀਂ, ਕਿਸੇ ਨੇ ਨਹੀਂ ਕੀਤੀ ਹੈ ਜੀ।
ਕੀ ਅਪੀਲ ਕਰੋਗੇ ਐਨ ਆਰ ਆਈ ਵੀਰਾਂ ਨੂੰ ਤੇ ਜਿਹੜੇ ਆਪਣੇ ਜਥੇਬੰਦੀਆਂ, ਕੀ ਕਰੋ?
ਅਸੀਂ ਚਾਹੁੰਦੇ ਵੀ ਜਿੰਨੇ ਜੋਗਾ ਭੈਣ ਭਰਾ ਕੋਈ ਵੀ ਮਦਦ, ਪੈਲੀ ਪੱਧਰ ਹੋ ਜੇ, ਗਾਂਹ ਕੋਈ ਆਪਦੀ ਆਸ ਹੋ ਜੇ, ਪੈਲੀ ਦੇ ਸਿਰ 'ਤੇ ਗਾਂਹ ਕਮਾਈ ਦਾ ਸਾਧਨ ਬਣ ਜੇ।
ਹੱਥ ਜੋੜਦੇ ਬੇਨਤੀ ਸਾਡੇ ਗਾੜੀ ਵੀ ਅਸੀਂ ਤੇ ਬਹੁਤ ਤੰਗ ਇਸ ਵਕਤ ਤੋਂ, ਤੇ ਖੰਡ ਚਾਹ ਤੋਂ ਵੀ ਤੰਗ ਜੋ।
ਹੂੰ।
ਜਿਸ ਤਰ੍ਹਾਂ ਸਾਡੇ ਤੇ ਇੱਕ ਵ- ਕੇਸ ਚੱਲਦਾ, ਇੱਕ ਸਾਡੀ ਪੈਲੀ ਵੀ ਖਰਾਬ ਹੋ ਗਈ ਤੇ ਸਾਡੀ ਅਜੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ।
ਹੂੰ। ਹਾਂਜੀ, ਸਰਕਾਰ ਨੇ ਕੋਈ ਮਦਦ ਨਹੀਂ ਕੀਤੀ?
ਨਾ, ਕੋਈ ਮਦਦ ਨਹੀਂ ਸਰਕਾਰ ਨੇ ਕੀਤੀ।
ਕੀ ਨਾਂ ਹੈ ਕੀ ਵੀਰ ਜੀ ਆਪਣਾ?
ਹਰਸਾਲ ਸਿੰਘ।
ਤੇ ਪਿੰਡ ਕਿਹੜਾ?
ਮੁੱਠਿਆਂ ਵਾਲਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੀ ਜਿਹੜੀ ਜ਼ਮੀਨ ਹੈ ਖਰਾਬ ਹੋ ਚੁੱਕੀ ਆ?
ਹਾਂਜੀ, ਇਹਦੇ ਬਾਰੇ ਵੀ ਪੰਚਾਇਤ ਮੈਂਬਰ ਨੇ ਸਾਡੇ ਜਿੰਨੇ ਪਿੰਡ ਦਾ ਸਹਿਯੋਗ ਆ, ਜਿੰਨੇ ਜੋਗੇ ਭੈਣ ਭਰਾ ਮਦਦ ਕਰਦੇ ਆ ਆਪਣੀ ਪਿੰਡ ਦੇ।
ਕੀ ਹੂੰ।
ਹਾਂਜੀ, ਅਤੇ ਸਰਕਾਰ ਨੇ ਅਠਾਹਠ ਸੌ ਰੁਪਈਆ ਵੀ ਖਾਤੇ 'ਚ ਜਿਹੜਾ ਵੀ ਨਹੀਂ ਪਾਇਆ।
ਕਿੰਨੀ ਜ਼ਮੀਨ ਤੁਹਾਡੀ ਇੱਥੇ ਆ?
ਚਾਰ ਕਿੱਲੇ।
ਚਾਰ ਕਿੱਲੇ ਆ।
ਹਾਂਜੀ।
ਤੇ ਕਮਾਈ ਦਾ ਕੋਈ ਸਾਧਨ ਹੈਗਾ ਹੋਰ?
ਨਹੀਂ, ਕਮਾਈ ਦਾ ਕੋਈ ਸਾਧਨ ਨਹੀਂ, ਬਹੁਤ ਔਖਾ ਕੰਮ ਆ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਇੱਦਾਂ ਦਿਹਾੜੀ ਦਾ ਸਪਰੇਅ ਦਾ ਕੰਮ ਚਲਾ ਕੇ ਬਹੁਤ ਔਖਾ ਸੀ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਤਿੰਨ ਬੱਚੇ ਆ।
ਜਿਹੜੇ ਛੋਟੇ ਛੋਟੇ ਬੱਚੇ ਆ ਤੁਹਾਡੇ ਹੀ ਆ?
ਹਾਂਜੀ।
ਤੇ ਕੀ ਮੰਗ ਕਰੋਗੇ ਹੁਣ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਕੋਲੋਂ?
ਅਸੀਂ ਆਨੇ ਵੀ ਜਿੰਨੇ ਜੋਗਾ ਭੈਣ ਭਰਾ ਮੌਕਾ ਵੇਖ ਕੇ ਇੱਥੇ ਆ ਕੇ ਹਾਲਾਤ ਵੇਖ ਕੇ ਬਹੁਤ ਜ਼ਿਆਦਾ ਮਾੜੇ ਆ ਤੇ ਕੋਈ ਮਦਦ ਜਿੰਨੇ ਜੋਗਾ ਕੋਈ ਭੈਣ ਭਰਾ ਕਰੇ।
ਕਿਸੇ ਐਨ ਆਰ ਆਈ ਵੀਰ ਨੇ ਮਦਦ ਨਹੀਂ ਕੀਤੀ ਤੁਹਾਡੀ ਕੋਈ?
ਨਹੀਂ, ਕਿਸੇ ਨੇ ਨਹੀਂ ਕੀਤੀ ਹੈ ਜੀ।
ਕੀ ਅਪੀਲ ਕਰੋਗੇ ਐਨ ਆਰ ਆਈ ਵੀਰਾਂ ਨੂੰ ਤੇ ਜਿਹੜੇ ਆਪਣੇ ਜਥੇਬੰਦੀਆਂ, ਕੀ ਕਰੋ?
ਅਸੀਂ ਚਾਹੁੰਦੇ ਵੀ ਜਿੰਨੇ ਜੋਗਾ ਭੈਣ ਭਰਾ ਕੋਈ ਵੀ ਮਦਦ, ਪੈਲੀ ਪੱਧਰ ਹੋ ਜੇ, ਗਾਂਹ ਕੋਈ ਆਪਦੀ ਆਸ ਹੋ ਜੇ, ਪੈਲੀ ਦੇ ਸਿਰ 'ਤੇ ਗਾਂਹ ਕਮਾਈ ਦਾ ਸਾਧਨ ਬਣ ਜੇ।
ਜਿਹੜੀ ਜ਼ਮੀਨ ਪੱਧਰ ਕਰਨ ਦੀ ਇਕੱਲੀ ਜਿਹੜੀ ਤੁਸੀਂ ਕਹਿੰਦੇ ਸੇਵਾ ਕਰਨ ਕੋਈ ਨਾ, ਤੇ ਕੋਈ ਪੈਸਿਆਂ ਦੀ ਕੋਈ ਡਿਮਾਂਡ ਨਹੀਂ ਆ ਕਿ ਇਕੱਲੀ ਜ਼ਮੀਨ ਹੀ ਮੇਰੀ ਪੱਧਰੀ ਕੀਤੀ ਜਾਵੇ।
ਹਾਂਜੀ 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 ਹਾਂਜੀ, ਜ਼ਮੀਨ ਬਣ।
ਜੇਕਰ ਕਿਸੇ ਨੇ ਜ਼ਮੀਨ ਪੱਧਰੀ ਕਰਨੀ ਹੋਵੇ ਤੇ ਤੁਹਾਡਾ ਫੋਨ ਨੰਬਰ ਕਿੰਨਾ ਹੈ?
ਚੁਰਾਨਵੇਂ ਛੇ ਇਕਤਾਲੀ ਬਹੱਤਰ ਸੱਤ ਛਿਆਨਵੇਂ।
ਇੱਕ ਦੁਬਾਰਾ ਦੱਸ ਦਿਓ।
ਚੁਰਾਨਵੇਂ ਛੇ ਇਕਤਾਲੀ ਬਹੱਤਰ ਸੱਤ ਛਿਆਨਵੇਂ।
ਪਿੰਡ ਦਾ ਨਾਂ ਦੱਸ ਦਿਓ ਦੁਬਾਰਾ।
ਪਿੰਡ ਮੁੱਠਿਆਂ ਵਾਲਾ ਜੀ।
ਤਹਿਸੀਲ ਕਿਹੜੀ ਆ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਇਹ ਚਾਰ ਕਿੱਲੇ ਜ਼ਮੀਨ ਆ ਜਿਹੜੀ ਖਰਾਬ।
ਹਾਂਜੀ।
ਹਾਂਜੀ। ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਜ਼ਮੀਨ ਜਿਹੜੀ ਹੈ ਤੁਹਾਡੀ ਖਰਾਬ ਹੋ ਚੁੱਕੀ ਆ ਤੇ?
ਕਹਿਣਾ ਚਾਹੁੰਦੇ ਅਸੀਂ ਵੀ ਅਸੀਂ ਨੇ ਇਹੋ ਸਾਡੇ ਕੋਲ ਮ- ਵੀ ਅਸੀਂ ਤਾਂ ਇਸ ਵਕਤ ਤੁਹਾਡੇ ਤੋਂ ਅਮ, ਹੱਥ ਜੋੜਦੇ ਬੇਨਤੀ ਸਾਡੇ ਗਾੜੀ ਵੀ ਤੁਹਾਡੇ ਗਾੜੀ ਵੀ ਅਸੀਂ ਤੇ ਬਹੁਤ ਤੰਗ ਇਸ ਵਕਤ ਤੋਂ, ਤੇ ਅਸੀਂ ਖੰਡ ਚਾਹ ਤੋਂ ਵੀ ਤੰਗ ਜੋ।
ਹੂੰ।
ਜਿਸ ਤਰ੍ਹਾਂ ਸਾਡੇ ਤੇ ਇੱਕ ਵ- ਕੇਸ ਚੱਲਦਾ, ਇੱਕ ਸਾਡੀ ਪੈਲੀ ਵੀ ਖਰਾਬ ਹੋ ਗਈ ਤੇ ਸਾਡੀ ਅਜੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ।
ਹੂੰ। ਹਾਂਜੀ, ਸਰਕਾਰ ਨੇ ਕੋਈ ਮਦਦ ਨਹੀਂ ਕੀਤੀ?
ਨਾ, ਕੋਈ ਮਦਦ ਨਹੀਂ ਸਰਕਾਰ ਨੇ ਕੀਤੀ।
ਉਹਨਾਂ ਨੇ ਕਿਹਾ ਜਿਹੜਾ ਅਠਾਹਠ ਅਠਾਹਠ ਸੌ ਰੁਪਈਆ ਜਿਹੜਾ ਖਰਾਬਾ ਦਿੱਤਾ ਜਾਊਗਾ।
ਮੁਆਵਜ਼ਾ ਦੇਣ।
ਨਾ, ਉਹ ਮੁਆਵਜ਼ਾ ਸਾਨੂੰ ਨਹੀਂ ਅਜੇ ਮਿਲਿਆ।
ਨਹੀਂ ਮਿਲਿਆ?
ਨਾ।
ਪਟਵਾਰੀ ਕੋਲ ਗਏ ਤੁਸੀਂ?
ਪਟਵਾਰੀ ਕੋਲ ਜਿਸ ਤਰ੍ਹਾਂ ਸਾਨੂੰ ਆਂਦੇ ਰਹੇ ਅਸੀਂ ਖਾਤੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਆਂਦੇ ਰਹੇ ਆ ਵੀ ਆਮ ਪਾਰਟੀ ਵਾਲੇ, ਉਹ ਉਸ ਤਰ੍ਹਾਂ ਉਸ ਤਰ੍ਹਾਂ ਹੀ ਸਾਰੇ ਜਿਸ ਤਰ੍ਹਾਂ ਜਿਸ ਤਰ੍ਹਾਂ ਆਂਦੇ ਰਹੇ ਸਾਨੂੰ ਵੀ ਖਾਤੇ ਦੇ ਦਿਓ, ਅਸੀਂ ਖਾਤੇ ਦਿੰਦੇ ਰਹੇ ਹਾਂ। ਐਂਟਰੀਆਂ ਵੀ ਪਵਾ ਕੇ ਦਿੱਤੀਆਂ, ਪਰ ਨਹੀਂ ਸਾਡਾ ਮਸਲਾ ਹੱਲ ਹੋਇਆ।
ਕਿੰਨੇ ਗੇੜੇ ਪਟਵਾਰੀ ਕੋਲ ਮਾਰੇ ਆ?
ਪਟਵਾਰੀ ਕੋਲੇ ਅਸੀਂ ਇਸ ਵਕਤ ਬੜੇ ਗੇੜੇ ਮਾਰੇ।
ਹਾਂਜੀ।
ਹਾਂਜੀ।
ਤੇ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੋ ਹੀ ਅਸੀਂ ਆਨੇ ਭੈਣ ਭਰਾਵਾਂ ਗਾੜੀ ਆ ਸਾ ਬੇਨਤੀ ਸਾਡੀ ਵੀ ਜੇ ਸਾਡੀ ਬਾਂਹ ਕੋਈ ਫੜੇ ਗਰੀਬਾਂ ਦੀ।
ਹੂੰ।
ਇਸ ਵਕਤ ਅਸੀਂ ਬਹੁਤ ਤੰਗ ਆ।
ਕਿ ਜ਼ਮੀਨ ਜਿਹੜੀ ਆ ਉਹ ਪੱਧਰੀ ਕਰਕੇ ਦਿੱਤੀ ਜਾਵੇ।
ਹਾਂ, ਇਸੇ ਪੈਰੀ ਤੋਂ ਆਪਾਂ ਸਾਡੇ ਬੰਦੇ ਗਏ ਸੀ ਤੇ ਉਹ ਬੰਦਿਆਂ ਦਾ ਵੀ ਅਜੇ ਸਾਡਾ ਕੇਸ ਚੱਲਣ ਡਿਆ ਭਾਈ।
ਹੂੰ। ਹੂੰ।
ਹਾਂਜੀ, ਤੇ ਅਸੀਂ ਨੇ ਵੀ ਜਿੰਨੇ ਜੋਗਾ ਕਿ ਭੈਣ ਭਰਾ ਸਾਡੀ ਬਾਂਹ ਫੜੇ ਗਰੀਬਾਂ ਦੀ, ਅਸੀਂ ਬਹੁਤ ਤੰਗ, ਅਸੀਂ ਬਹੁਤ ਥੱਲੇ ਲੱਗੇ ਆ, ਜਿੰਨੇ ਜੋਗਾ ਕੋਈ ਸਾਡੀ ਬਾਂਹ ਫੜੇ।
ਪੰਚਾਇਤ ਮੈਂਬਰ ਮੌਜੂਦਾ ਪਿੰਡ ਮੁੱਠਿਆਂ ਵਾਲੇ ਦਾ।
ਹਾਂਜੀ।
ਹਾਂਜੀ।
ਤੇ ਕੀ ਮਸਲਾ ਜਿਹੜਾ?
ਮਸਲਾ ਜੀ ਇਹ ਰਸਾਲ ਸਿੰਘ ਸਨ of Karam Singh, ਜੋ ਪਿੱਛੇ ਹੜ੍ਹ ਆਏ ਸੀ, ਇਹਦੇ ਨਾਲ ਇਹਦੀ ਆ ਤਕਰੀਬਨ ਚਾਰ ਏਕੜ ਜ਼ਮੀਨ ਹੈ, ਜਿਹਦੇ 'ਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਚੜ੍ਹੀ ਹੋਈ ਆ।
ਹਾਂਜੀ।
ਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਗੁਹਾਰ ਲਾਈ ਆ। ਇਹ ਰਵਾਇਤੀ ਪਾਰਟੀਆਂ ਜਿਹੜੀਆਂ ਬਾਰਾਂ ਹਜ਼ਾਰ ਰੁਪਈਆ ਮੁਆਵਜ਼ਾ ਦਿੰਦੀਆਂ ਪ੍ਰਤੀ ਏਕੜ ਦਾ, ਤੇ ਹੁਣ ਅਠਾਹਠ ਸੌ ਰੁਪਈਆ ਮੁਆਵਜ਼ਾ, ਉਹਦੇ ਲਈ ਵੀ ਸ- ਪੂਰਾ ਸੰਘਰਸ਼ ਕਰਨਾ ਪਿਆ, ਯਾਨੀ ਕਿ ਅਠਾਹਠ ਸੌ ਹੀ ਗੇੜਾ ਮਾਰ ਲਿਆ, ਪਰ ਇਹਦੀ ਵਿਚਾਰੇ ਦੀ ਕੋਈ ਸੁਣਵਾਈ ਨਹੀਂ ਹੋਈ।
ਹੂੰ। ਕਿੰਨ
ਤੇ ਮੈਂ ਪ੍ਰਸ਼ਾਸਨ ਨੂੰ ਤੇ ਮੰਤਰੀ ਲਾਲਜੀਤ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਗਰੀਬ ਲੋਕਾਂ ਦੀ ਬਾਂਹ ਫੜੀ ਜਾਵੇ।
ਕਿੰਨੀ ਹੈ ਜ਼ਮੀਨ ਜਿਹੜੀ ਇਹਦੀ ਖਰਾਬ ਹੋ ਚੁੱਕੀ ਆ?
ਇਹਦੀ ਜ਼ਮੀਨ ਜੀ ਤਕਰੀਬਨ ਚਾਰ ਏਕੜ ਜ਼ਮੀਨ ਇਹਦੀ।
ਇਹਦੀ ਹੋਰ ਵੀ ਹੈਗੀ ਜ਼ਮੀਨ ਕਿ ਇਕੱਲੀ ਇਹੋ ਹੀ ਆ?
ਨਾ, ਬਸ ਇਹੀ ਆ ਜੀ, ਇਹਦੇ 'ਚ ਝੋਨਾ ਲੱਗਾ ਸੀ, ਉਹ ਆ ਤੁਹਾਡੇ ਸਾਹਮਣੇ ਉਹ ਮਾਰਿਆ ਗਿਆ। ਹੁਣ ਤਾਂ ਇਹਨੇ ਕਣਕ ਇੱਕ ਮੁੱਠ ਕਣਕ ਵੀ ਨਹੀਂ ਬੀਜੀ ਹੋਈ।
ਤੇ ਕੀ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੀ ਸਮਾਜ ਸੇਵੀ ਜਥੇਬੰਦੀਆਂ ਤੇ ਮੈਂ ਪ੍ਰਸ਼ਾਸਨ ਨੂੰ ਜਿਹੜਾ ਮੇਨ ਕਿ ਜਿਵੇਂ ਇਹਨਾਂ ਅਠਾਹਠ ਅਠਾਹਠ ਸੌ ਰੁਪਈਆ ਸਾਰਿਆਂ ਨੂੰ ਦਿੱਤਾ ਹੈ, ਤੇ ਇਹਦੇ ਵਿੱਚੋਂ ਜਿਹੜੇ ਲੋੜਵੰਦ ਇਹੋ ਜਿਹੇ ਵਿਚਾਰੇ ਗਰੀਬ ਲੋਕ ਰਹਿਣ ਦੇ ਜਿਨ੍ਹਾਂ ਦੀ ਅਪਰੋਚ ਨਹੀਂ, ਜਿਹੜੇ ਅਪਰੋਚ ਵਾਲੇ ਬੰਦੇ ਉਹ ਵੱਧ ਵੀ ਪਵਾ ਗਏ, ਪਰ ਜਿਨ੍ਹਾਂ ਦਾ ਹੱਕ ਬਣਦਾ ਉਹ ਰਹਿ ਗਏ ਆ।
ਹੂੰ। ਫਿਰ ਘਰ ਦਾ ਇਹਨਾਂ ਦਾ ਗੁ- ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਚੱਲਦਾ ਹੈ?
ਘਰ ਦਾ ਗੁਜ਼ਾਰਾ ਜੀ ਕੀ ਦੱਸਾਂ ਮੈਂ ਹੁਣ, ਮੈਨੂੰ ਤਾਂ ਇਹਨਾਂ ਦੇ ਨਾ ਹਾਲਾਤ ਬੜੇ ਤਰਸਯੋਗ ਲੱਗਦੇ। ਵਿਚਾਰਾ ਸਪਰੇਅ ਦਾ ਕੰਮ ਕਰਦਾ, ਕਦੀ ਕੰਮ ਨਹੀਂ ਕੀਤਾ, ਦਿਨੇ ਸਪਰੇਅ ਕਰਕੇ ਤੇ ਆਪਦਾ ਗੁਜ਼ਾਰਾ ਵਜ਼ਾਰਾ ਚਲਾਉਂਦਾ।
ਹੂੰ।
ਭੂੰਡਾ ਖਰੀਦਿਆ ਆ ਉਹਨੇ ਛੇ ਕੁ ਹਜ਼ਾਰ ਦਾ ਸੈਕਿੰਡ ਹੈਂਡ ਤੋਂ, ਉਹਦੇ ਨਾਲ ਸਪਰੇਅ ਕਰਕੇ ਆਪਦਾ ਘਰ ਪਾਲਣ ਦਿਆ ਏ।
ਹੂੰ। ਕਿੰਨੇ ਬੱਚੇ ਇਹਦੇ?
ਇਹਦੇ ਤਿੰਨ ਬੱਚੇ ਆ ਜੀ।
ਬੱਚੇ ਵੀ ਵੇਖਿਆ ਛੋਟੇ ਛੋਟੇ ਬੱਚੇ ਆ।
ਹਾਂਜੀ, ਬਿਲਕੁਲ ਛੋਟੇ ਛੋਟੇ ਜੀ।
ਤੇ ਕੀ ਹੁਣ ਮੰਗ ਕਰੋਗੇ ਆਪਣੇ ਜਿਹੜੇ ਐਨ ਆਰ I ਵੀਰ ਬੈਠੇ ਆ?
ਮੰਗ ਮੈਂ ਤਾਂ ਜੀ ਹੱਥ ਜੋੜ ਕੇ ਨਹੀਂ, ਮੈਂ ਤਾਂ ਝੋਲੀ ਅੱਡ ਕੇ ਕਹਿੰਦਾ ਵੀ ਇਹੋ ਜਿਹੇ ਗਰੀਬ ਜਿਹੜੇ ਇਹਨਾਂ ਦਾ ਪੂਰਾ ਸਾਥ ਦੇਵੇ ਸਮਾਜ ਸੇਵੀ ਜਥੇਬੰਦੀਆਂ, ਪ੍ਰਸ਼ਾਸਨ ਵੀ, ਤੇ ਇਹਨਾਂ ਦਾ ਸਾਥ ਦੇ ਕੇ ਇਹਨਾਂ ਦਾ ਚਲੋ ਕੋਈ ਥੋੜ੍ਹਾ ਬਹੁਤਾ ਇਹਨਾਂ ਦਾ ਹੋ ਜੇ, ਜਿਹਦੇ ਨਾਲ ਰੇਤ ਚੁੱਕੀ ਜਾਵੇ ਤੇ ਇਹਨਾਂ ਦਾ ਚਲੋ ਕਣਕ ਦਾ ਸੀਜ਼ਨ ਵੀ ਤਕਰੀਬਨ ਲੰਘ ਹੀ ਗਿਆ, ਹੁਣ ਇਹਨਾਂ ਦੇ ਪੱਠੇ ਪੁੱਠੇ ਬੀਜੇ ਜਾਣ।